ਆ ਬੈਠਾ ਇੰਦਰ, ਇਹਦੇ ਕੋਲੇ ਜਾਂਦੇ ਆ ਕਰਾਂ, ਕਰਦੇ ਆ ਗੱਲਬਾਤ। ਉਹ ਕਿਵੇਂ ਇੰਦਰਾ, ਠੰਡਾ ਜਿਹਾ ਹੋਇਆ ਬੈਠਾ?
ਵਧੀਆ ਵਧੀਆ।
ਕੀ ਗੱਲ ਹੋ ਗਈ?
ਉਹ ਯਾਰ ਤੈਨੂੰ ਤਾਂ ਪਤਾ ਹੀ ਆ, ਪੁਰਾਣਾ ਟਰੈਕਟਰ ਆਪਾਂ ਵੇਚਤਾ ਸੀ।
ਅੱਛਾ ਹਾਂ।
ਤੇ ਯਾਰ ਨਵੇਂ ਲੈਣ ਦੀ ਸਕੀਮ ਸੀ ਤੇ ਉਹ ਮਹਿੰਗਾ ਬਾਹਲਾ ਪੈਂਦਾ ਫਾਈਨਾਂਸ ਤੇ।
ਅੱਛਾ, ਕਿਵੇਂ ਕਿਸ਼ਤਾਂ ਕੁਸ਼ਤਾਂ ਵੱਧ ਆ ਕੇ ਕੀ ਚੱਕਰ ਆ?
ਹਾਂ, ਕਿਸ਼ਤਾਂ ਤੇ ਯਾਰ ਰੁਪਈਆ 1.5 ਰੁਪਈਆ ਪੈਂਦਾ।
ਵਿਆਜ ਕਈ ਤਾਂ ਮੈਨੂੰ ਲੱਗਦਾ ਪ੍ਰਾਈਵੇਟ ਫਾਈਨਾਂਸ ਤਾਂ ਕਹਿੰਦੇ 2-2.5 ਰੁਪਏ ਵੀ ਆ।
ਹਾਂ। ਹਾਂ, ਉਹ ਤੂੰ ਤਾਂ ਯਾਰ ਬੈਂਕਾਂ ਬੂੰਕਾਂ 'ਚ ਜਾਂਦਾ ਰਹਿਣਾ, ਤੂੰ ਦੱਸ ਖਾਂ ਕੋਈ ਸਕੀਮ।
ਲੈ ਤੈਨੂੰ ਨਾਲੇ ਤਾਂ ਸਬਸਿਡੀ ਦੇ ਉੱਤੇ ਟਰੈਕਟਰ ਦਵਾ ਦਿੰਨਾ।
ਅੱਛਾ।
ਇੱਕ ਸਕੀਮ ਆ ਸਰਕਾਰ ਵੱਲੋਂ, ਇੰਡੀਅਨ ਸਰਕਾਰ, ਭਾਰਤ ਸਰਕਾਰ ਵੱਲੋਂ ਆਪਣੇ ਪੰਜਾਬ 'ਚ ਸਕੀਮ ਆ, ਤੇ ਨਾਲੇ ਤੈਨੂੰ ਤਿੰਨ ਸੰਦ ਦਵਾ ਦਿੰਨਾਗਾ, ਜਿਹੜੇ ਮਰਜ਼ੀ ਲੈ ਲਈ ਤੇ ਖੁੱਲ ਕੇ ਕਿਰਾਇਆ ਵਾਹੀਂ ਤੇ ਨਜ਼ਾਰੇ ਨਾਲ ਪੈਸੇ ਵੱਟੀ ਸਵਾਰ ਕੇ।
ਅੱਛਾ। ਅੱਛਾ ਯਾਰ, ਇਹ ਕਿਵੇਂ?
ਹਾਂ, ਇਹ ਕਿਵੇਂ, ਇਹ ਤੈਨੂੰ ਦੱਸਦਾ, ਨਾਲੇ ਆਪਾਂ ਦਰਸ਼ਕਾਂ ਨੂੰ ਦੱਸ ਦਿੰਨੇ ਆ ਸਾਰਿਆਂ ਨੂੰ ਵੀ ਤੁਸੀਂ ਪੰਜਾਬ ਦੇ ਵਿੱਚ ਟਰੈਕਟਰ ਸਬਸਿਡੀ ਤੇ ਕਿਵੇਂ ਲੈ ਸਕਦੇ ਹੋ ਤੇ ਨਾਲ ਤਿੰਨ ਸੰਦ ਕਿਵੇਂ ਲੈ ਸਕਦੇ ਆ। ਇਸ ਸਕੀਮ ਬਾਰੇ ਆਪਾਂ ਦਰਸ਼ਕਾਂ ਨੂੰ ਸਾਰਾ ਕੁਝ ਖੁੱਲ੍ਹ ਕੇ ਦੱਸਦੇ ਆ, ਨਾਲੇ ਤੈਨੂੰ ਨਵਾਂ ਟਰੈਕਟਰ ਦਵਾ ਦਿੰਨੇ ਆ, ਕਿਉਂਕਿ ਪ੍ਰਾਈਵੇਟ ਕੰਪਨੀਆਂ ਤਾਂ ਕੁੱਟ ਕੇ ਵਿਆਜ ਲਾਉਂਦੀਆਂ ਗੀਆਂ ਹਨਾ।
ਠੀਕ ਹੈ।
ਤੇ ਇਹ ਸਾਰੀ ਗੱਲਬਾਤ ਆਪਾਂ ਦੱਸਦੇ ਆ।
ਹੂੰ ਹੂੰ।
ਆਜੋ ਵੀ ਦੋਸਤੋ। ਹਾਂਜੀ ਦੋਸਤੋ, ਇਹ ਸਕੀਮ ਉਹਨਾਂ ਕਿਸਾਨ ਭਰਾਵਾਂ ਲਈ ਆ ਕਿ ਜਿਹੜੇ ਕਿਸ਼ਤਾਂ ਦੇ ਉੱਤੇ ਟਰੈਕਟਰ ਲੈਣਾ ਚਾਹੁੰਦੇ ਆ, ਕਿਉਂਕਿ ਪ੍ਰਾਈਵੇਟ ਕੰਪਨੀਆਂ ਦਾ ਜਿਹੜਾ ਫਾਈਨਾਂਸ ਉਹ ਬਹੁਤ ਜ਼ਿਆਦਾ ਹੁੰਦਾ, ਵਿਆਜ ਮੋਟਾ ਲੱਗਦਾ ਗਾ, ਠੀਕ ਆ। ਤੇ ਜੇ ਤੁਸੀਂ ਸਰਕਾਰੀ ਬੈਂਕਾਂ 'ਚ ਕੋਈ ਵੀ ਟਰੈਕਟਰ ਲੈਣ ਜਾਂਦੇ ਆ ਜਾਂ ਲੋਨ ਕਰਾਉਣ ਜਾਂਦੇ ਆ ਟਰੈਕਟਰ ਤੇ, ਉਹ ਸਰਕਾਰੀ ਬੈਂਕ ਕੀ ਕਹਿੰਦੇ ਆ ਵੀ ਤੁਹਾਡੇ ਕੋਲੇ 3 ਕਿੱਲੇ ਜਾਂ 3 ਕਿੱਲਿਆਂ ਤੋਂ ਜ਼ਿਆਦਾ ਜ਼ਮੀਨ ਹੋਣੀ ਚਾਹੀਦੀ ਆ, ਤਾਂ ਹੀ ਤੁਹਾਡੇ ਟਰੈਕਟਰ ਤੇ ਫਾਈਨਾਂਸ ਹੋ ਸਕਦਾ। ਮਤਲਬ ਸਰਕਾਰ ਵੱਲੋਂ ਆਖਿਆ ਗਿਆ ਗਾ ਕਿ ਟਰੈਕਟਰ ਦੀ ਜਿਹੜੀ ਅਲੋਟਮੈਂਟ ਹੈ, ਟਰੈਕਟਰ ਉਸੇ ਕਿਸਾਨ ਨੂੰ ਮਿਲੂਗਾ ਜਿਹਦੇ ਕੋਲੇ 2.5-3 ਕਿੱਲਿਆਂ ਤੋਂ ਜ਼ਿਆਦਾ ਜ਼ਮੀਨ ਹੈਗੀ। ਪਰ ਇੱਕ ਸਕੀਮ ਸੈਂਟਰ ਸਰਕਾਰ ਨੇ ਹੋਰ ਦਿੱਤੀ ਹੈ, ਜਿਹੜੀ ਕਿ ਵੀਰ ਕਿਰਾਇਆ ਵਾਹੁੰਦੇ ਆ ਜਾਂ ਜਿਨ੍ਹਾਂ ਕੋਲ ਜ਼ਮੀਨ ਹੈ ਨਹੀਂ, ਤਾਂ ਉਹਨਾਂ ਲਈ ਇੱਕ ਸਕੀਮ ਆ ਗਈ ਜਿਹਦਾ ਨਾਂ ਹੈਗਾ AIF, agriculture infrastructure fund. ਤਾਂ ਇਹਦੇ ਵਿੱਚ ਤੁਹਾਨੂੰ ਲੋਨ ਮਿਲ ਜੂਗਾ ਟਰੈਕਟਰ ਤੇ। ਮਤਲਬ ਤੁਸੀਂ ਨਵਾਂ ਟਰੈਕਟਰ ਲੈਣਾ ਤਾਂ ਕੋਈ ਵੀ ਸਰਕਾਰੀ ਬੈਂਕ ਆ ਜਿਹੜਾ, ਮਤਲਬ ਜਿਹੜੇ ਬੈਂਕ RBI ਦੇ ਅੰਡਰ ਆਉਂਦੇ ਆਗੇ, ਠੀਕ ਹੈ ਨਾ, ਜਿਵੇਂ ਪੰਜਾਬ ਐਂਡ ਸਿੰਧ ਬੈਂਕ ਹੋ ਗਿਆ, ਨੈਸ਼ਨਲ ਬੈਂਕ ਹੋ ਗਿਆ, ਸਰਕਾਰੀ ਬੈਂਕ ਲਾ ਲਓ ਕੋਈ ਵੀ, SBI ਹੋ ਗਿਆ, ਤਾਂ ਉਹ ਇਸ ਸਕੀਮ ਦੇ ਅਧੀਨ ਟਰੈਕਟਰ ਦਿੰਦੇ ਆਗੇ। ਇਹਦੇ ਲਈ ਕੋਈ ਜ਼ਿਆਦਾ ਗਾਰੰਟੀ ਦੀ ਲੋੜ ਨਹੀਂ ਹੁੰਦੀ, ਨਾ ਜ਼ਮੀਨ ਦੀ ਜਮ੍ਹਾਂਬੰਦੀ ਦੀ ਲੋੜ ਹੁੰਦੀ ਆ। ਤੁਸੀਂ ਕੀ ਕਰਨਾ ਗਾ, ਜਿਹੜੇ ਵੀਰ ਇਸ ਸਕੀਮ ਦੇ ਅਧੀਨ ਟਰੈਕਟਰ ਲੈਣਾ ਚਾਹੁੰਦੇ ਆਗੇ, ਉਹ ਬੈਂਕ 'ਤੇ ਜਾਣਗੇ ਤੇ ਫੀਲਡ ਅਫਸਰ ਨਾਲ ਗੱਲ ਕਰਨਗੇ ਸਿੱਧੀ ਜਾ ਕੇ, ਤਾਂ ਫੀਲਡ ਅਫਸਰ ਉਹਨਾਂ ਨੂੰ ਇਸ ਸਕੀਮ ਬਾਰੇ ਸਾਰੀ ਡਿਟੇਲ ਦੇ ਦੂਗਾ। ਤਾਂ ਫੀਲਡ ਅਫਸਰ ਨੇ ਹੀ ਇਹ ਫਾਈਲਾਂ ਪਾਸ ਕਰਨੀਆਂ ਹੁੰਦੀਆਂ, ਮੈਨੇਜਰ ਸਾਹਿਬ ਨੇ, ਜਾਂ ਉੱਤੋਂ ਪਾਸ ਹੋ ਕੇ ਆਉਂਦੀਆਂ ਗੀਆਂ ਬੈਂਕ ਵੱਲੋਂ, ਤਾਂ ਉਹ ਟਰੈਕਟਰ ਲੈ ਸਕਦਾ। ਇਹਦੇ ਵਿੱਚ ਸਬਸਿਡੀ ਕਿਵੇਂ ਮਿਲਦੀ ਹੈ? ਨਾਲ ਤੁਹਾਨੂੰ ਇੱਕ ਇਹਦੇ ਸ਼ਰਤਾਂ ਗੀਆਂ ਕੁਛ ਕਿ ਤੁਹਾਨੂੰ ਇੱਕ ਟਰੈਕਟਰ ਦੇ ਨਾਲ ਤਿੰਨ ਸੰਦ ਵੀ ਲੈਣੇ ਪੈਣਗੇ, ਤਿੰਨ ਸੰਦਾਂ ਦੇ ਉੱਤੇ ਵੀ ਸਬਸਿਡੀ ਮਿਲੂ। ਮੰਨ ਲਓ ਤੁਸੀਂ ਇਹਦੇ ਤੇ 7% ਵਿਆਜ ਹੈਗਾ, ਜਿਵੇਂ ਆਪਣੀ ਲਿਮਟ ਹੁੰਦੀ ਹੈ ਕਿਸਾਨਾਂ ਦੀ, ਤਾਂ ਲਿਮਟ ਦੇ ਉੱਤੇ 7% ਵਿਆਜ ਹੁੰਦਾ, ਆਈਂ ਇਹਦੀਆਂ ਕਿਸ਼ਤਾਂ ਤੇ ਵੀ 7% ਵਿਆਜ ਹੋਊਗਾ। ਮੰਨ ਲਓ ਸੈਂਕੜੇ ਨੂੰ 70 ਪੈਸੇ ਵਿਆਜ ਪੈ ਗਿਆ ਤਾਂ ਉਹਦੇ ਉੱਤੇ 3% ਸਬਸਿਡੀ ਮਿਲ ਜੂ। ਸਿੱਧੀ ਸਿੱਧੀ ਗੱਲ ਆ ਵੀ ਜਿਹੜਾ 4% ਵਿਆਜ ਪਊਗਾ ਤੇ 3% ਸਬਸਿਡੀ ਆ ਜਾਊਗੀ, ਤਾਂ 40 ਪੈਸੇ ਜਿਹੜਾ ਵਿਆਜ ਆਗਾ ਤੁਹਾਨੂੰ ਪੈਣਾ ਟਰੈਕਟਰ ਤੇ। ਤਾਂ ਹੁਣ ਆਪੇ ਦੇਖ ਲਓ ਵੀ ਜੇ ਤੁਸੀਂ ਪ੍ਰਾਈਵੇਟ ਫਾਈਨਾਂਸਰਾਂ ਕੋਲੇ ਜਾਂਦੇ ਹੋਗੇ ਤਾਂ 2-2, 3-3, 4-4 ਰੁਪਏ ਵੀ, ਕਈ 3-3 ਰੁਪਏ, 2-2 ਰੁਪਏ ਆਮ ਹੀ ਲਾਈ ਜਾਂਦੇ ਆ, 2-2 ਰੁਪਏ, ਠੀਕ ਹੈ ਨਾ। ਕਈ ਤਾਂ ਮੈਂ ਇੱਥੋਂ ਤੱਕ ਵੀ ਸੁਣਿਆ ਕਹਿੰਦੇ ਵੀ ਕਿਸੇ ਜੇ ਆਪਾਂ ਪੈਸੇ ਫਾਈਨਾਂਸ ਤੇ ਵੀ ਫੜਦੇ ਤਾਂ 4-5 ਰੁਪਏ ਵੀ ਲਾ ਲੈਂਦੇ ਹੈਗੇ। ਤਾਂ ਤੁਸੀਂ ਆਸਾਨੀ ਨਾਲ ਐਗਰੀਕਲਚਰ ਇਨਫਰਾਸਟਰਕਚਰ ਫੰਡ ਦੇ ਅਧੀਨ ਸੌਖਾ ਟਰੈਕਟਰ ਲੈ ਸਕਦੇ। ਜਿਹੜੇ ਵੀਰ ਕਿਰਾਏ ਤੇ ਜਾਂ ਕਿਸ਼ਤਾਂ ਤੇ ਕੰਮ ਕਰਦੇ ਹੈਗੇ ਵੀ ਕਿਰਾਇਆ ਵਾਹੁੰਦੇ ਆ, ਤਾਂ ਉਹ ਆਸਾਨੀ ਨਾਲ ਕਿਸ਼ਤ ਕੱਢ ਸਕਦੇ ਹੈਗੇ। ਬਹੁਤ ਥੋੜ੍ਹੇ 4% ਵਿਆਜ ਤੇ ਤੁਹਾਨੂੰ ਟਰੈਕਟਰ ਮਿਲ ਜੂ, 3% ਆ ਜਿਹੜੀ ਸਬਸਿਡੀ ਮਿਲ ਜੂਗੀ ਵਿਆਜ ਤੇ। ਧਿਆਨ ਨਾਲ ਸੁਣੋ, ਇਹ ਸਬਸਿਡੀ ਟਰੈਕਟਰ ਦੀ ਕੀਮਤ ਤੇ ਨਹੀਂ ਹੋਊਗੀ, ਜਿਹੜਾ ਕਿ ਉਹ ਕਿਸ਼ਤਾਂ ਹੋਣਗੇ, ਕਿਸ਼ਤਾਂ ਦਾ ਵਿਆਜ ਹੋਊਗਾ, ਉਹਨਾਂ ਦੇ ਉੱਤੇ ਸਬਸਿਡੀ ਤੁਹਾਨੂੰ ਮਿਲਣੀ ਆ, ਠੀਕ ਹੈ ਨਾ? ਤਾਂ ਕੋਈ ਵੀ ਵੀਰ ਆ ਟਰੈਕਟਰ ਲੈਣਾ ਚਾਹੁੰਦੇ ਆ ਤਾਂ ਟਰੈਕਟਰ ਲੈ ਸਕਦੇ ਆ ਆਸਾਨੀ ਨਾਲ। ਸਰਕਾਰੀ ਬੈਂਕਾਂ ਦੇ ਵਿੱਚ ਜਿਹੜੇ ਫੀਲਡ ਆਫੀਸਰ ਬੈਠੇ ਹੁੰਦੇ ਆ, ਤੁਸੀਂ ਉਹਨਾਂ ਨੂੰ ਮਿਲਣਾ ਜਾ ਕੇ, ਉਹ ਤੁਹਾਨੂੰ ਇਸ ਸਕੀਮ ਦੇ ਅਧੀਨ ਦੱਸ ਦੇਣਗੇ ਵੀ ਕੀ ਕੁਛ ਕੀ ਸ਼ਰਤਾਂ ਗੀਆਂ। ਤੇ ਜ਼ਮੀਨ ਦੀ ਵੀ ਕੋਈ ਗਾਰੰਟੀ ਦੀ ਲੋੜ ਨਹੀਂ, ਤੇ ਨਾ ਇਹ ਗਾਰੰਟੀ ਹੈ ਵੀ ਤੁਹਾਡੇ ਕੋਲੇ 3 ਜਾਂ 4 ਕਿੱਲਿਆਂ ਤੋਂ ਉੱਤੇ ਜਾਂ 2.5 ਕਿੱਲਿਆਂ ਤੋਂ ਉੱਤੇ ਜ਼ਮੀਨ ਹੋਣੀ ਚਾਹੀਦੀ ਆ। ਤੇ ਇਹ ਸਕੀਮ ਸੈਂਟਰ ਸਰਕਾਰ ਦੀ ਆ। ਹੋ ਸਕਦਾ ਵੀਰੋ ਕਿਸੇ ਨਾ ਕਿਸੇ ਬੈਂਕ ਦੇ ਵਿੱਚ ਇਹ ਸਕੀਮ ਨਾ ਹੋਵੇ, ਕਈ ਵਾਰੀ ਕਿਸੇ ਬੈਂਕ 'ਚ ਹੋਰ ਨਾ ਹੁੰਦਾਗਾ, ਪਰ ਤੁਸੀਂ ਇੱਕ ਰਾਏ ਕਰਕੇ ਮਤਲਬ ਵਿਆਜ ਦੇ ਉੱਤੇ ਸਬਸਿਡੀ ਲੈ ਸਕਦੇ ਹੋ ਟਰੈਕਟਰ ਦੇ ਤੇ, ਨਾਲੇ ਤਿੰਨ ਸੰਦ ਲੈ ਸਕਦੇ ਹੋ, ਤਿੰਨ ਸੰਦਾਂ ਦੇ ਉੱਤੇ ਵੀ ਤੁਹਾਨੂੰ ਸਬਸਿਡੀ ਮਿਲ ਸਕਦੀ ਹੈ ਵਿਆਜ ਦੇ ਉੱਤੇ। ਹਾਂ ਵੀ ਇੰਦਰਾ, ਹੁਣ ਲੱਗ ਗਈ ਸਮਝ? ਮਤਲਬ ਲੱਖ ਰੁਪਈਏ ਦੇ ਸਾਰੇ ਹੀ 4000 ਰੁਪਈਆ ਵਿਆਜ ਪਊਗਾ ਆਪਾਂ ਨੂੰ, ਵਿਆਜ ਤੇ ਸਬਸਿਡੀ ਮਿਲ ਜੂ, ਨਾਲੇ ਸੰਦਾਂ ਤੇ, ਨਾਲੇ ਵਧੀਆ ਕਿਰਾਇਆ ਕਰੂਇਆ ਚੱਲੀ ਜਾਊਗਾ, ਠੀਕ ਆ?
ਠੀਕ ਹੈ।
ਨਾਲੇ ਆਪਾਂ ਦਰਸ਼ਕਾਂ ਨੂੰ ਦੱਸ ਦਈਏ ਇੱਕ ਗੱਲ ਹੋਰ ਵੀ, ਦਰਸ਼ਕੋ, ਜੇ ਕਿਸੇ ਨੂੰ ਕੋਈ ਚੀਜ਼ ਦੀ ਨਹੀਂ ਸਮਝ ਲੱਗੀ ਤਾਂ ਥੱਲੇ ਕਮੈਂਟ ਜ਼ਰੂਰ ਕਰਿਓ, ਠੀਕ ਆ? ਅਸੀਂ ਕਮੈਂਟ ਦੇ ਵਿੱਚ ਤੁਹਾਡਾ ਉਹਦਾ ਆਨਸਰ ਵੀ ਦੇਵਾਂਗੇ, ਉੱਤਰ ਵੀ ਦੇਵਾਂਗੇ, ਜਾਂ ਸਾਨੂੰ ਪਰਸਨਲੀ ਮੈਸੇਜ ਵੀ ਕਰ ਸਕਦੇ ਹੋਗੇ ਸਾਡੇ ਪੇਜ ਦੇ ਉੱਤੇ ਖਾਸ ਬੰਦੇ ਚੈਨਲ ਤੇ, ਤੇ ਸਾਡੇ ਚੈਨਲ ਖਾਸ ਬੰਦੇ ਨੂੰ ਫੋਲੋ ਵੀ ਕਰ ਲਓ, ਵੀਡੀਓ ਨੂੰ ਸ਼ੇਅਰ ਕਰ ਦਿਓ, ਕਿਉਂਕਿ ਅੱਗੇ ਅਸੀਂ ਹੋਰ ਤਗੜੀਆਂ ਤੋਂ ਤਗੜੀਆਂ ਸਕੀਮਾਂ ਸਬਸਿਡੀ ਵਾਲੀਆਂ, ਜਿਹੜੇ ਕਿ ਕਿਸਾਨ ਭਰਾਵਾਂ ਨੂੰ ਪਤਾ ਹੀ ਨਹੀਂ, ਉਹ ਵੀ ਲੈ ਕੇ ਆਉਂਦੇ ਰਵਾਂਗੇ, ਕਿ ਨਹੀਂ?
ਹੂੰ।
ਇੱਕ ਇਹ ਸਾਡੀ ਛੋਟੀ ਜਿਹੀ ਫਿਲਮੀ ਕਲਿੱਪ ਸੀਗੀ, ਠੀਕ ਆ, ਤੇ ਉਹਦੇ ਵਿੱਚ ਅਸੀਂ ਤੁਹਾਨੂੰ ਸਬਸਿਡੀ ਬਾਰੇ ਦੱਸਿਆਗਾ। ਉਮੀਦ ਕਰਦੇ ਹਾਂ ਵੀਡੀਓ ਪਸੰਦ ਆਈ ਹੋਊਗੀ। ਹੋਰ ਵੀਡੀਓ ਲਈ ਸਾਡੇ ਚੈਨਲ ਖਾਸ ਬੰਦੇ ਨੂੰ ਫੋਲੋ ਕਰ ਲਓ, ਤੇ ਬਾਕੀ ਬੈਂਕਾਂ 'ਚ ਜਾ ਕੇ ਜਿਹੜੇ ਵੀ ਟਰੈਕਟਰ ਲੈਣਾ ਚਾਹੁੰਦੇ, ਜਲਦੀ ਤੋਂ ਜਲਦੀ AIF scheme ਦੇ ਅਧੀਨ ਜਾ ਕੇ ਕਿਸ਼ਤਾਂ ਦੇ ਉੱਤੇ ਟਰੈਕਟਰ ਕਢਾ ਸਕਦੇ ਹੋ। ਤੇ ਉਮੀਦ ਕਰਦੇ ਹਾਂ ਵੀਡੀਓ ਪਸੰਦ ਆਈ ਹੋਣੀ ਆ। ਧੰਨਵਾਦ।